ਹਾਂਜੀ ਆਂਟੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਮਨਦੀਪ ਕੌਰ ਹੈ।
ਕੀ ਦਿੱਕਤ ਸੀ ਤੁਹਾਨੂੰ ਤੇ ਕਿੰਨੇ ਸਮੇਂ ਤੋਂ ਸੀ ਜੀ?
ਮੈਨੂੰ ਤਾਂ 4-5 ਸਾਲ ਤੋਂ ਸੀਗੀ।
4-5 ਸਾਲ ਤੋਂ ਕੀ ਦਿੱਕਤ ਸੀਗੀ?
ਮੈਨੂੰ ਲੀਵਰ ਦੀ ਪ੍ਰੋਬਲਮ ਸੀਗੀ, ਮੇਰਾ ਪੇਟ ਫੁੱਲ ਗਿਆ ਸੀ, ਏਡਾ ਹੋ ਗਿਆ ਸੀ। ਖਾਧੀ ਅੰਗਰੇਜ਼ੀ ਦਵਾਈ ਤੇ ਮੈਨੂੰ ਫਰਕ ਨਹੀਂ ਪਿਆ।
ਠੀਕ।
ਫਿਰ ਮੈਂ ਜਦੋਂ ਆਪਣੀ ਦੁਕਾਨ ਤੇ ਆਈ, ਮੈਨੂੰ ਪਹਿਲੀ ਵਾਰ ਹੀ ਫਰਕ ਪੈ ਗਿਆ।
ਠੀਕ ਹੈ।
ਜਦੋਂ ਪਹਿਲੀ ਵਾਰ ਫਰਕ ਪੈ ਗਿਆ, ਜਦੋਂ ਦੂਜੀ ਵਾਰ ਦਵਾਈ ਲੈ ਗਈ ਸੀ, ਵਧੀਆ ਫਰਕ ਪੈ ਗਿਆ। ਉਹ ਤੀਜੀ ਵਾਰ ਆਉਣ ਦੀ ਲੋੜ ਹੀ ਨਹੀਂ ਪਈ ਫਿਰ ਮੈਨੂੰ।
ਠੀਕ ਹੈ।
ਹਾਂਜੀ।
ਤੁਸੀਂ ਅੰਗਰੇਜ਼ੀ ਦਵਾਈ ਕਿੰਨਾ ਸਮਾਂ ਖਾਧੀ ਸੀਗੀ?
ਖਾ ਲਈ ਸੀ 5-6 ਮਹੀਨੇ।
5-6 ਮਹੀਨੇ ਖਾਧੀ ਸੀ।
ਜ਼ਿਆਦਾ ਹੀ ਖਾਧੀ ਹੋਊਗੀ।
ਤੇ ਆਪਣੀ ਦਵਾਈ ਕਿੰਨਾ ਕੁ ਸਮਾਂ ਖਾਧੀ ਤੁਸੀਂ?
ਆਪਣੀ ਤਾਂ ਮੈਨੂੰ ਲੱਗਦੀ 2 ਹਫ਼ਤੇ, ਤੀਜੇ ਹਫ਼ਤੇ ਤਾਂ ਮੈਂ ਆਈ ਨਹੀਂ ਸ਼ਾਇਦ।
ਠੀਕ ਹੈ। ਇੱਕ ਤੋਂ ਨਾਲ ਨਾਲ ਕਬਜ਼ੀ ਦੀ ਦਿੱਕਤ ਆਉਂਦੀ ਸੀ ਬਹੁਤ, ਉਹ ਕਿਵੇਂ?
ਉਹ ਸਹੀ ਹੋ ਗਈ ਸੀਗੀ ਇਹ ਦਵਾਈ ਖਾਣ ਨਾਲ ਹੀ ਵੀ।
ਠੀਕ ਹੈ।
ਆ ਜਿਹੜੀ ਇੱਕ ਲੱਤ ਦੀ ਪ੍ਰੋਬਲਮ ਆਉਂਦੀ ਸੀਗੀ, ਇਹ ਲੱਤ ਦੀ ਇੱਕੋ ਵਾਰੀ ਥੈਰੇਪੀ ਕਰਾ ਕੇ ਬਸ ਉਸ ਤੋਂ ਬਾਅਦ ਉਹ ਵੀ ਠੀਕ ਹੋ ਗਈ, ਹਾਂ।
ਉਹ ਵੀ ਠੀਕ ਹੋ ਗਈ ਸੀਗੀ? ਹੁਣ ਕੋਈ ਦਿੱਕਤ ਹੈ ਤਾਂ ਤੁਸੀਂ ਦੱਸ ਦਿਓ।
ਹੁਣ ਇੰਨੀ ਹੈ ਨਹੀਂ ਕਿ ਬਸ ਜੇ ਕੋਈ ਮਾੜੀ ਮੋਟੀ ਹੁੰਦੀ ਆ, ਉਹ ਇੱਕ ਵਾਰੀ ਦਵਾਈ ਲੈ ਕੇ ਮੁੜ ਕੇ 6 ਮਹੀਨੇ ਲੋੜ ਹੀ ਨਹੀਂ ਪੈਂਦੀ ਆ।
ਹਾਂਜੀ।
ਤੇ ਹੁਣ ਮੈਂ ਤਾਂ ਜਦੋਂ ਦੀ ਇੱਥੋਂ ਦਵਾਈ ਖਾਣ ਲੱਗੀ, ਮੈਂ ਤਾਂ ਬਹੁਤ ਹੀ ਵਧੀਆ ਠੀਕ ਆ, ਬਹੁਤ ਵਧੀਆ ਸਿਹਤ ਬਣ ਗਈ ਮੇਰੀ।